आप फोन करने का रंजन साहब कौन है, आप उनसे कौन, मैं मैं नहीं बताऊंगा, उधर फोन करो फिर पूछिए, मैं फोन खड़ा ना।
ਠੀਕ ਹੈ, ਠੀਕ। ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਇਕੱਲੇ ਹੀ ਜੀਵਨ ਬਤੀਤ ਕਰਦੇ ਨੇ ਘਰ 'ਚ। ਭੈਣ ਦੱਸਦੀ ਆ।
ਇਹਨਾਂ ਨੇ ਮਦਦ ਕੀਤੀ ਤਾਂ ਹੀ ਮੈਂ ਮਿਲਿਆ ਕੁਛ।
ਹਮ, ਕੋਈ ਨਾ ਭੈਣੇ, ਕੋਈ ਨਾ। ਹਾਂ, ਕੀ ਨਾਮ ਆ ਇਹਦਾ?
पैदाइशी एक माँ बाप दे बस।
ਨਾਮ ਨਾਮ
क्यों मैं नहीं लंदा, पैदाइशी एक माँ बाप दे, तीसरा मैं बस।
ਮਸਤ ਮੌਲਾ ਜ਼ਿੰਦਗੀ ਬਤੀਤ ਕਰਦਾ, ਆਪਦੇ ਸ਼ਰਤਾਂ ਤੇ ਜਿਵੇਂ ਰਹਿਣਾ ਚਾਹੁੰਦਾ, ਜੋ ਇਹਦੀ ਇੱਛਾ।
ਨਹਾਉਂਦੇ ਫਿਰ ਡੇਲੀ ਕਿਉਂ ਨਹਾਉਂਦੇ ਆ?
ਹੂੰ ਡੇਲੀ ਸ਼ੇਵ ਵੀ ਡੇਲੀ ਕਰਦੇ।
ਪਿੱਛੇ ਕੀ ਬਾਤ ਹੈ? ਨਹੀਂ ਨਹੀਂ, ਆਪਾਂ ਡੇਲੀ ਨਹਾਈ ਤਾਂ ਪਿੱਛੇ ਕੀ ਬਾਤ ਹੈ? ਡੇਲੀ ਸ਼ੇਪ।
ਤਿੰਨ ਸਾਲ ਇਦਾਂ ਹੀ ਨਿਕਲ ਗਏ। ਘਰ ਦੇ ਵਿੱਚ ਗੰਦਗੀ ਦੇ ਢੇਰ ਲੱਗੀ ਜਾਂਦੇ ਆ। ਘਰ ਨੂੰ ਸਾਫ਼ ਕਰਨਾ ਬੰਦ ਕਰਤਾ, ਬੈੱਡਰੂਮ ਨੂੰ। ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਤੇ ਸਾਡੀ ਭੈਣ ਦੀ ਕੀਤੀ ਹੋਈ ਮਿਹਨਤ ਸਫਲ ਹੋਵੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਵੀਰ ਜੀ ਹੁਣੀ ਨਾਨਕ ਸਿੰਘ ਜੀ, ਇਹਨਾਂ ਦੇ ਸਿਸਟਰ ਆ ਰੋਹਿਤ ਬੋਰਾ ਪਟਿਆਲੇ ਤੋਂ ਆਏ ਨੇ।
ਮੈਂ ਨਹੀਂ ਸਰ, ਮੈਂ ਵੀਹ ਸਾਲ ਬਾਅਦ ਇਹ ਲਿਖਿਆ, ਵੀਹ ਸਾਲ ਮੈਂ ਹਾਂ, ਵੀਹ ਸਾਲ ਬਾਅਦ ਰਿਲੇਸ਼ਨ ਅਠਾਰਾਂ ਤੱਕ ਕੱਲਾ ਕਰ।
ਇਹਨਾਂ ਦੇ ਸਿਸਟਰ ਨੇ ਕਰਨ ਕਿਰਨ ਚੋਪੜਾ ਹਨਾ, ਤੇ ਪਟਿਆਲੇ ਤੋਂ ਲੈ ਕੇ ਆਏ ਨੇ।
ਹਾਂ ਜੀ, ਜੌਬ
ਭੈਣ ਇਕੱਲੇ ਤਾਂ ਨਹੀਂ ਸੀ ਲਿਆ ਸਕਦੇ ਰੋਹਿਤ ਨੂੰ, ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਦਾ।
ਮੈਂ ਰਾਮ ਨਾਲ ਆਇਆ।
ਫਿਰ ਵੀਰ ਨਾਨਕ ਸਿੰਘ ਇਹ ਗਵਾਂਢੀ ਹੈ ਇਹਨਾਂ ਦੇ ਘਰ ਦੇ ਵਿੱਚ। ਇਹ ਕਿਸੇ ਡਿਊਟੀ ਤੇ ਨਹੀਂ ਆਏ, ਆਪਣੀ ਇਨਸਾਨੀਅਤ ਦੀ ਡਿਊਟੀ ਤੇ ਆਏ ਨੇ ਅੱਜ। ਤੇ ਚਲੋ ਯੂਨੀਫਾਰਮ ਪਾਈ ਕਰਕੇ ਥੋੜਾ ਉਹ ਆਖੇ ਲੱਗ ਜਾਂਦਾ ਇਹਨਾਂ ਦੇ, ਨਹੀਂ ਤਾਂ ਮੰਨ ਲਓ ਕਹਿਣੇ 'ਚ ਨਹੀਂ ਸੀ ਮੰਨਦਾ ਨਹੀਂ ਸੀ ਕਿਸੇ ਦੀ। ਤਾਂ ਫਿਰ ਜਦੋਂ ਨਾਨਕ ਸਿੰਘ ਜੀ ਨੇ ਉਹਨੂੰ ਕਿਹਾ ਤਾਂ ਆਪਣੀ ਪਰਸਨਲ ਲਾਈਫ ਦੇ ਵਿੱਚੋਂ ਅੱਜ ਛੁੱਟੀ ਲੈ ਕੇ ਨਾਨਕ ਸਿੰਘ ਜੀ ਇੱਥੇ ਰੋਹਿਤ ਨੂੰ ਐਡਮਿਟ ਕਰਾਉਣ ਲਈ ਆਏ ਨੇ supneya da ghar.
ਨਾਲ ਉਹ ਵੀ ਆਇਆ।
ਹਾਂਜੀ ਬਾਈ ਜੀ, ਆ ਜਾਓ ਅੱਗੇ ਤੁਸੀਂ ਵੀ, ਐਚ ਐਸ ਬਿੰਦਰ, ਤੁਸੀਂ ਵੀ ਨਾਲ ਹੀ ਆਏ ਹੋ ਭਿੰਡਰ ਸਾਹਿਬ, ਸ਼ੁਕਰੀਆ ਜੀ। ਤੇ ਨਾਲ ਵੀਰ ਜੀ ਹੁਣੀ ਵੀ ਆਏ ਨੇ, ਏਐਸਆਈ ਹਰਵਿੰਦਰ ਸਿੰਘ ਜੀ। ਤੇ ਸ਼ੁਕਰੀਆ ਤੁਹਾਡਾ, ਤੁਸੀਂ ਆਪਣੇ ਫਰਜ਼ ਨਿਭਾਇਆ, ਪਟਿਆਲੇ ਤੋਂ ਐਡੀ ਦੂਰੋਂ ਤੁਸੀਂ ਇੱਥੇ ਤੱਕ ਆਏ ਹੋ, thank you.
ਇਹਨਾਂ ਦਾ ਕੀਤਾ ਮੈਂ।
ਤੇ ਨਹੀਂ ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਇਕੱਲੇ ਹੀ ਜੀਵਨ ਬਤੀਤ ਕਰਦੇ ਨੇ ਘਰ 'ਚ।
ਨਹੀਂ ਨਹੀਂ, ਹਾਂ,
ਭੈਣ ਦੱਸਦੀ ਆ।
ਇਹਨਾਂ ਨੇ ਮਦਦ ਕੀਤੀ ਤਾਂ ਹੀ ਮੈਂ ਮਿਲਿਆ ਕੁਛ।
ਹਮ, ਕੋਈ ਨਾ ਭੈਣ, ਕੋਈ ਨਾ। ਮਾਂ ਪਿਛਲੇ ਤਿੰਨ ਕੁ ਸਾਲਾਂ ਤੋਂ ਇਸ ਦੁਨੀਆ ਤੋਂ ਚਲੇ ਗਈ, ਬਾਪ ਨੂੰ ਗਿਆ ਬਾਰਾਂ ਤੇਰਾਂ ਸਾਲ ਹੋ ਗਏ ਇਸ ਦੁਨੀਆ ਤੋਂ। ਤਿੰਨ ਭੈਣ ਭਰਾ ਨੇ, ਦੋਨੋਂ ਭੈਣਾਂ ਆਪਦੇ ਵਧੀਆ ਘਰੇ ਵਸਦੀਆਂ ਰੰਗੀ, ਮਹਾਰਾਜ ਦੀ ਬੜੀ ਕਿਰਪਾ। ਭਰਾ ਜਿਹੜਾ ਉਹ ਕਾਲਜ ਪੜ੍ਹਦਾ ਸੀਗਾ, ਬੀਏ ਫਾਈਨਲ ਈਅਰ ਜਾਂ ਸੈਕੰਡ ਈਅਰ ਦੇ ਵਿੱਚ ਇਹਨੂੰ ਇਹ ਸਮੱਸਿਆ ਆ ਗਈ, ਪੜ੍ਹਾਈ ਵੀ ਵਿੱਚੇ ਛੁੱਟ ਗਈ। ਹੁਣ ਇਹ ਆਪਣੀ ਜ਼ਿੰਦਗੀ ਇੱਕ ਮਸਤ ਮੌਲਾ ਜ਼ਿੰਦਗੀ ਬਤੀਤ ਕਰਦਾ, ਆਪਦੇ ਸ਼ਰਤਾਂ ਤੇ ਜਿਵੇਂ ਰਹਿਣਾ ਚਾਹੁੰਦਾ, ਜੋ ਇਹਦੀ ਇੱਛਾ। ਪਰ ਪਹਿਲਾਂ ਮਾਂ ਸੀਗੀ, ਮਾਂ ਸਾਂਭੀ ਜਾਂਦੀ ਸੀ ਰੋਹਿਤ ਨੂੰ, ਕੰਟਰੋਲ ਕਰਦੀ ਸੀ ਮਾਂ, ਰੋਟੀ ਪਾਣੀ ਸਾਰੇ ਕੱਪੜੇ ਲੀੜੇ ਦਾ ਵੀ ਇੰਤਜ਼ਾਮ ਕਰਦੇ ਸੀ। ਰਿਟਾਇਰਡ ਟੀਚਰ ਸੀ ਮਾਤਾ ਜੀ। ਪਿਤਾ ਜੀ ਇਹਨਾਂ ਦੇ ਬੀ ਐਸ ਐਨ ਐਲ ਦੇ ਵਿੱਚੋਂ ਰਿਟਾਇਰ ਹੋਏ ਸੀ, ਉਹ ਬੀ ਐਸ ਐਨ ਐਲ ਕੰਮ ਦਾ ਸਰਕਾਰੀ ਜੌਬ ਸੀ ਦੋਨੋਂ ਹਸਬੈਂਡ ਵਾਈਫ ਦੀ। ਬੱਚਿਆਂ ਨੂੰ ਵੀ ਪੜ੍ਹਾਇਆ ਲਿਖਾਇਆ, ਚੰਗੇ ਥਾਵਾਂ ਤੇ ਵਿਆਹਿਆ। ਇਹਦਾ ਵੀ ਸਾਰਾ ਕੁਝ ਕਰਨਾ ਸੀ, ਇਹਦੇ ਲਈ ਵੀ ਅਸੀਂ ਪਟਿਆਲੇ ਘਰ ਆ ਇਹਨਾਂ ਦਾ। ਪਰ ਕੁਛ ਕਰਮਾਂ ਦੀ ਕਹਿ ਦਈਏ ਕੋਈ, ਜਿਹੜਾ ਅੱਜ ਰੋਹਿਤ ਇਦਾਂ ਹਾਲਾਤਾਂ 'ਚ ਸਿਰ 'ਚ ਕਿੱਡੀਆਂ ਕਿੱਡੀਆਂ ਜਟਾਵਾਂ ਬਣੀਆਂ ਹੋਈਆਂ ਵੀਰ।
ਦੋ ਘਰ। ਨਹੀਂ ਸਰ, ਦੇਰ ਮੈਂ ਨਹਾ ਦੇਰ ਮਾਲਿਸ਼ ਹੋਏ, ਦੇਖੋ ਉਹ ਲਗਾ ਹੈ ਮੇਰਾ क्या ਕਹਿੰਦੇ, ਸ਼ੈਂਪੂ ਲਗਾ ਕੇ, ਉਹ ਲਗਾ, ਕੰਡੀਸ਼ਨ ਲਗਾ ਕੇ ਕਰੀਦਾ।
ਹਾਂ ਯਾਰ, ਆ ਦਿਖਾਈ ਦਿਖਾਈ ਦਿਖਾਈ।
ਪਹਿਲਾਂ ਸ਼ੈਂਪੂ ਲਾਇਆ, ਫਿਰ ਕੰਡੀਸ਼ਨ ਲਗਾਈਦਾ, ਫਿਰ ਸਾਬਣ ਲਗਾਈਦਾ।
ਅਰੇ ਯਾਰ, ਕਿੰਨੇ ਸੁੰਦਰ।
ਤਿੰਨ ਟਾਈਮ ਲੱਗਦੇ ਆ, ਛੇ ਘੰਟੇ ਨਹਾਉਂਦੇ ਲਏ।
Thank you, thank you, sorry, sorry.
ਪਹਿਲਾਂ ਸ਼ੈ- ਨਹੀਂ ਨਹੀਂ, ਪਰ ਚੈੱਕ ਕਰੋ, ਸ਼ੈਂਪੂ ਯੂਜ਼ ਸ਼ੈਂਪੂ ਹੋਏਗਾ, ਕੰਡੀਸ਼ਨ ਹੋਏਗਾ, ਆਪਾਂ ਹੀ ਲਾਈਦੇ।
ਅਰੇ ਹਾਂ, ਕਿੰਨੀ ਸੁੰਦਰ ਸਮੈਲ ਆ ਰਹੀ ਹੈ।
ਵੇਖੋ, ਫਿਰ ਸਾਬਣ ਲਾਈਦਾ। ਇਹ ਨਹਾਣਾ ਕਿਉਂ ਜ਼ਰੂਰੀ ਸਮਝਦੇ ਬਾਕੀ ਕੋ हमको ਇਹ ਤਾਂ ਪਹਿਲਾਂ ਸ਼ੈਂਪੂ ਲਾਈਦਾ।
ਅਰੇ ਫ੍ਰੈਗਨੈਂਸ ਬਹੁਤ ਹੀ ਅੱਛੀ।
ਇਹ ਕੀ ਚੱਕਰ ਹੈ? ਕੰਡੀਸ਼ਨ ਨਹਾਉਂਦੇ ਕਿ ਡੇਲੀ ਕਿਉਂ ਨਹਾਉਂਦੇ ਆ?
ਹੂੰ, ਡੇਲੀ ਸ਼ੇਵ ਵੀ ਡੇਲੀ ਕਰਦੇ।
ਪਿੱਛੇ क्या बात है? नहीं नहीं, आप डेली नहाई ਪਿੱਛੇ क्या बात है? डेली शेव करते हो, शेव क्यों नहीं करता हो ਪਿੱਛੇ?
ਅਰੇ ਯਾਨੀ ਕਿ ਇਸ ਤਰ੍ਹਾਂ ਜਿਵੇਂ ਨਾ ਕੜੀ ਨਾ ਕੜੀ ਜੁੜ ਕੇ ਹੀ ਇੱਕ ਦੂਸਰੇ ਦੇ ਅੱਗੇ ਲੋਕ ਹੈਲਪ ਕਰਦੇ ਸੀਗੇ, ਜਿੱਦਾਂ ਅੱਜ ਵੀਰੇ ਉਹਨਾਂ ਨੇ ਫਰਜ਼ ਨਿਭਾਇਆ। ਪਹਿਲਾਂ ਲੋਕ ਇਸੇ ਤਰ੍ਹਾਂ ਹੀ ਹਰੇਕ ਦਾ ਕੋਈ ਆਪਣਾ ਰਿਸ਼ਤੇਦਾਰ ਮੰਨ ਜਾਂਦਾ ਸੀ, ਹੁੰਦਾ ਹੀ ਸੀ ਦੂਰ ਦੀ ਰਿਸ਼ਤੇਦਾਰੀ। ਇਹਨਾਂ ਦੇ ਵੀ ਬਹੁਤ ਸਾਰੇ ਰਿਸ਼ਤੇਦਾਰ, ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਪਰ ਸਮਾਂ ਅੱਜ ਇਸ ਤਰ੍ਹਾਂ ਦਾ ਵਾ, ਹਰ ਬੰਦਾ ਇੰਨਾ ਬਿਜ਼ੀ ਆ, ਕਿਸੇ ਕੋਲੇ ਟਾਈਮ ਹੀ ਨਹੀਂ ਰਿਹਾ। ਇਸ ਕਰਕੇ ਜੇ ਕੁਝ ਤੁਹਾਡੇ ਆਸ-ਪਾਸ ਇਦਾਂ ਦਾ ਕੋਈ ਇਨਸਾਨ ਹੈ, ਘੱਟੋ ਘੱਟ ਆਪਣਾ ਇਨਸਾਨੀਅਤ ਦਾ ਫਰਜ਼ ਤਾਂ ਨਿਭਾਓ ਭਾਈ, ਪਰਿਵਾਰ ਦਾ ਸਾਥ ਦਿਓ, ਜਿਵੇਂ ਬਾਈ ਜੀ ਉਹਨਾਂ ਨੇ ਅੱਜ ਆਪਣਾ ਫਰਜ਼ ਨਿਭਾਇਆ। ਨਹੀਂ ਤਾਂ ਇਹਨੂੰ ਇੱਥੇ ਲੈ ਕੇ ਆਉਣਾ ਪੋਸੀਬਲ ਹੀ ਨਹੀਂ ਸੀ ਭੈਣ ਵਾਸਤੇ। ਤਿੰਨ ਸਾਲ ਇਦਾਂ ਹੀ ਨਿਕਲ ਗਏ। ਘਰ ਦੇ ਵਿੱਚ ਗੰਦਗੀ ਦੇ ਢੇਰ ਲੱਗੀ ਜਾਂਦੇ ਆ, ਘਰ ਨੂੰ ਸਾਫ਼ ਕਰਨਾ ਬੰਦ ਕਰਤਾ, ਬੈੱਡਰੂਮ ਨੂੰ, ਮਤਲਬ ਬਿਆਨ ਨਹੀਂ ਕਰ ਸਕਦੇ ਕਿੱਦਾਂ ਦੇ ਹਾਲਾਤ ਹੋਣਗੇ ਇਸ ਘਰ 'ਚ। ਅਸੀਂ ਅਕਸਰ ਦੇਖਦੇ ਹਾਂ ਇਦਾਂ ਦੇ ਘਰਾਂ 'ਚ ਜਾ ਕੇ। ਪਰ ਲੋਕ ਆਪਣੇ ਜੀਵਨ ਨੂੰ ਆਪਣੀ ਰਫ਼ਤਾਰ ਦੇ ਨਾਲ ਬਤੀਤ ਕਰਦੇ ਨੇ, ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਤੇ ਪਰ ਨਾਨਕ ਸਿੰਘ ਤੇ ਹਰਵਿੰਦਰ ਸਿੰਘ ਜੀ ਦਾ ਸ਼ੁਕਰੀਆ ਜਿਨ੍ਹਾਂ ਨੇ ਭੈਣ ਕਿਰਨ ਦਾ ਸਾਥ ਦਿੱਤਾ ਤੇ ਇਸ ਵੀਰ ਨੂੰ ਇੱਥੇ ਤੱਕ ਲੈ ਕੇ ਆਂਦਾ ਅੱਜ ਕੈਂਪ ਦੇ ਵਿੱਚ।
ਹੈਗਾ ਸਰ, ਮੈਂ ਹੈਗਾ, ਟੈਨਸ਼ਨ ਮੈਂ ਹੈਗਾ।
ਅਰਦਾਸ ਕਰਿਓ ਅਗਲਾ ਜੀਵਨ ਆ ਜਿਹੜਾ ਵੀਰ ਦਾ ਤੰਦਰੁਸਤੀ ਭਰਿਆ ਹੋਵੇ, ਇਹ ਆਪਣੇ ਆਪ ਦੇ ਵਿੱਚ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਇੱਥੇ ਹੁਣ ਅਸੀਂ supneya da ghar ਰੱਖ ਕੇ ਇਹਨਾਂ ਨੂੰ ਪੰਦਰਾਂ ਦਿਨ ਦੀ ਐਂਟਰੀ ਕਰ ਰਹੇ ਹਾਂ ਤੇ ਇਹਨਾਂ ਨੂੰ ਮੈਡੀਸਿਨ ਸਟਾਰਟ ਕਰਾਵਾਂਗੇ।
ਤੀਹ ਦਿਨ।
ਹੌਲੀ ਹੌਲੀ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਰੰਗ ਲਿਆਉਣ ਤੇ ਇਹ ਵੀਰਾ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਤੇ ਸਾਡੀ ਭੈਣ ਦੀ ਕੀਤੀ ਹੋਈ ਮਿਹਨਤ ਸਫਲ ਹੋਵੇ। ਧੰਨਵਾਦ ਬਾਈ ਜੀ ਤੁਹਾਡਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।